ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਹਾਂ ਜੀ। ਤਾਂ ਦੋਸਤੋ, ਇਹ ਰਿਸ਼ਤਾ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਜੀ, ਬਠਿੰਡਾ ਏਰੀਆ ਤੋਂ। ਸਾਰੀ ਮੈਂ ਜਾਣਕਾਰੀ ਤੁਹਾਨੂੰ ਦੇਵਾਂਗਾ। ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲੂਗੀ, ਜੇਕਰ ਤੁਸੀਂ ਚੈਨਲ ਨੂੰ ਫੋਲੋ ਕੀਤਾ ਹੋਊਗਾ। ਤਾਂ ਦੋਸਤੋ, ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ, ਜਿਵੇਂ ਕਿ ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ, ਤੁਸੀਂ ਆਪਦੀ ਪੂਰੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ, ਕਿਉਂਕਿ ਅਸੀਂ ਤੁਹਾਡੇ ਨਾਲ ਡਾਟਾ ਉਹੀ ਸਾਂਝਾ ਕਰਦੇ ਹਾਂ ਜੋ ਸਾਨੂੰ ਪਰਿਵਾਰ ਵਾਲੇ ਦਿੰਦੇ ਡਾਟਾ। ਨਿੱਜੀ ਰੂਪ ਦੇ ਵਿੱਚ ਸਾਨੂੰ ਕਿਸੇ ਬਾਰੇ ਵੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਬਾਅਦ ਦੇ ਵਿੱਚ ਅਸੀਂ ਕਿਸੇ ਵੀ ਗੱਲ ਦੀ ਜਿਹੜੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਸਾਡੀ ਬੇਨਤੀ ਰਹੂਗੀ, ਪਹਿਲਾਂ ਇਨਕੁਆਇਰੀ ਕਰੋ, ਭਾਵੇਂ 10 ਦਿਨ ਕਰੋ, 15 ਦਿਨ ਕਰੋ, ਫਿਰ ਹੀ ਆਪਦਾ ਰਿਸ਼ਤਾ ਕਰੋ, ਠੀਕ ਹੈ ਨਾ? ਤਾਂ ਦੋਸਤੋ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ, ਮੈਂ ਸਾਰੀ ਜਾਣਕਾਰੀ ਦਿੰਦਾ ਤੁਹਾਨੂੰ। 1990 ਦੀ ਬੋਰਨ ਆ ਜੀ। ਲੜਕੀ ਦੀ ਕੁਆਲੀਫਿਕੇਸ਼ਨ BA ਕੀਤੀ ਹੋਈ ਆ, 5 ਫੁੱਟ 4 ਇੰਚ ਹਾਈਟ ਆ ਤੇ ਬ੍ਰਦਰ ਤੇ ਸਿਸਟਰ ਹੈਗੇ ਆ ਜੀ, ਉਹ ਮੈਰਿਡ ਆ। ਵਧੀਆ ਪਰਿਵਾਰ ਦੀ, ਖਾਨਦਾਨੀ ਪਰਿਵਾਰ ਦੀ ਸੋਹਣੀ ਸੁਨੱਖੀ ਲੜਕੀ ਹੈ ਜੀ। ਤਾਂ ਲੜਕਾ ਚਾਹੀਦਾ ਜੀ, ਜਾਂ ਤਾਂ 5 ਤੋਂ 7 ਕਿੱਲੇ ਵਾਹਣ ਆਉਂਦੇ ਹੋਣ, ਜ਼ਮੀਨ ਹੋਵੇ, ਜੇ ਕੋਈ ਮੰਨ ਲਓ ਸਰਕਾਰੀ ਜੌਬ ਤੇ ਹੈ ਜੀ, ਥੋੜਾ ਬਹੁਤਾ ਕਈ ਵਾਰੀ ਹੈਂਡੀਕੈਪ ਹੁੰਦਾ, ਉਹ ਵੀ ਚੱਲ ਜੂਗਾ। ਤੁਹਾਨੂੰ ਮੈਂ ਦੱਸ ਦਿੰਦਾ ਵੀ ਪ੍ਰੋਬਲਮ ਕੀ ਹੈ ਕਿ ਲੜਕੀ ਦਾ ਐਕਸੀਡੈਂਟ ਹੋ ਗਿਆ ਸੀ, ਉਹਦਾ ਸਿਰ ਦਾ ਜਿਹੜਾ ਥੋੜਾ ਜਿਹਾ ਆਪਰੇਸ਼ਨ ਹੋਇਆ ਵਾ। ਵੈਸੇ ਲੜਕੀ ਠੀਕ ਆ, ਨਾਰਮਲ ਆ। ਲੜਕੀ ਜ਼ਿਆਦਾ ਜਿਹੜਾ ਵੀ ਕਹਿ ਦਈਏ ਇਕੱਲਾ ਰਸੋਈ ਦਾ ਕੰਮ ਕਰ ਸਕਦੀ ਆ, ਪਸ਼ੂ ਡੰਗਰ ਵਗੈਰਾ ਦਾ ਕੰਮ ਨਹੀਂ ਕਰ ਸਕਦੀ। ਸੋ ਫੈਮਿਲੀ ਛੋਟੀ ਹੋਵੇ ਜੀ ਤੇ ਰਸੋਈ ਵਗੈਰਾ ਦਾ ਕੰਮ ਹੀ ਲੜਕੀ ਕਰ ਸਕਦੀ ਆ। ਇਹ ਜ਼ਰੂਰ ਧਿਆਨ 'ਚ ਰੱਖਣ ਸਾਰੇ ਪਰਿਵਾਰ ਜਿਹਨੇ ਵੀ ਰਿਸ਼ਤਾ ਲੈਣਾ। ਉਂਝ ਲੜਕੀ ਬਿਲਕੁਲ ਠੀਕ ਆ, ਨਾਰਮਲ ਆ, ਸਭ ਕੁਝ ਸਹੀ ਆ। ਜੋ ਯਾਨੀ ਕਿ ਉਹ ਆਪਰੇਟ ਹੋਇਆ ਵਾ, ਉਹ ਸਿਰ ਦਾ ਉਹ ਐਕਸੀਡੈਂਟ ਹੋਇਆ ਸੀਗਾ, ਤਾਂ ਹੁਣ ਵੈਸੇ ਨਾਰਮਲ ਆ। ਸੋ ਇਸ ਕਰਕੇ ਜੇ ਕੋਈ ਲੋੜਵੰਦ ਪਰਿਵਾਰ ਹੋਵੇ ਜੀ, ਲੜਕੀ ਯਾਨੀ ਕਿ ਜ਼ਿਆਦਾ ਪਸ਼ੂਆਂ ਡੰਗਰ ਵਗੈਰਾ ਦਾ ਉਹ ਕੰਮ ਨਹੀਂ ਕਰ ਸਕਦੀ ਜੀ, ਠੀਕ ਆ। ਜਿਵੇਂ ਕਿ ਤੁਸੀਂ ਵੀ ਜਾਣਕਾਰੀ ਹੋ ਨਾ, ਤੇ ਜਿਵੇਂ ਸਿਰ ਵਗੈਰਾ ਤੇ ਆਪਾਂ ਕਹਿੰਦੇ ਹਾਂ ਟੋਕਰੇ ਚੱਕ ਕੇ ਕੰਮ ਕਰ ਲੂ, ਇਸ ਤਰ੍ਹਾਂ ਨਹੀਂ ਕਰ ਸਕਦੀ। ਹਾਂ, ਵੈਸੇ ਨਾਰਮਲ ਲੜਕੀ ਬਿਲਕੁਲ ਸਹੀ ਆ ਤੇ ਰਸੋਈ ਵਗੈਰਾ ਦਾ ਕੰਮ ਆ ਦੂਜਾ ਸਾਰਾ ਉਹ ਕਰਦੀ ਵੀ ਆ ਘਰੇ, ਸਾਰਾ ਕੁਝ ਬਿਲਕੁਲ ਠੀਕ ਆ। ਤਾਂ ਜਿਹਨੂੰ ਵੀ ਰਿਸ਼ਤੇ ਦੀ ਲੋੜ ਹੋਈ ਜੀ, ਉੱਪਰ ਨੰਬਰ ਮੈਂ ਮੈਂਸ਼ਨ ਕਰਤਾ, ਤੁਸੀਂ ਇਸ ਤੇ ਬਠਿੰਡਾ ਏਰੀਆ ਦਾ ਕਹਿ ਕੇ ਵੀ ਜਿਹੜੀ ਲੜਕੀ ਆ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਰਿਸ਼ਤਾ ਜ਼ਿਆਦਾ ਲੜਕੇ ਦੇ ਪਰਿਵਾਰ ਵਾਲੇ ਜਿਹੜੇ ਪਸੰਦ ਕਰਦੇ।